NRI TV ਨਾਲ ਜੁੜਿਓ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਐਲਨ ਮਸਕ ਨਾਲ ਜੁੜੀ ਹੋਈ ਹੈ। ਐਲਨ ਮਸਕ ਟਰੰਪ ਅੱਗੇ ਝੁਕਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਐਲਨ ਮਸਕ ਜਿੱਥੇ ਵੱਡਾ ਜਿਹੜਾ ਦਾਅਵਾ ਠੋਕਿਆ ਸੀ ਅਤੇ ਕਾਫੀ ਤਿੱਖੀਆਂ ਜਿਹੜੀਆਂ ਲਾਈਨਾਂ ਉਹਨਾਂ ਨੇ ਟਵਿੱਟਰ ਹੈਂਡਲ ਤੇ ਲਿਖੀਆਂ ਸੀ ਟਰੰਪ ਬਾਰੇ, ਤਾਂ ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਝੁਕਦੇ ਨਜ਼ਰ ਆ ਰਹੇ ਨੇ ਐਲਨ ਮਸਕ ਅਤੇ ਉਹਨਾਂ ਨੇ ਮੁਆਫੀ ਮੰਗ ਲਈ ਹੈ। ਦੱਸ ਦਈਏ ਕਿ ਡੋਨਾਲਡ ਟਰੰਪ ਰਾਸ਼ਟਰਪਤੀ ਅਮਰੀਕਾ ਤੋਂ ਮਾਫੀ ਮੰਗੀ ਗਈ ਹੈ ਐਲਨ ਮਸਕ ਵੱਲੋਂ। ਤੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨ ਤੋਂ ਆਹਮੋ ਸਾਹਮਣੇ ਨਜ਼ਰ ਆ ਰਹੇ ਸੀ ਐਲਨ ਮਸਕ ਤੇ ਰਾਸ਼ਟਰਪਤੀ ਟਰੰਪ, ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਿੱਥੇ ਇੱਕ ਪਾਸੇ ਵੱਡੇ ਪੱਧਰ ਤੇ ਵਿਰੋਧ ਆ ਹੁਣ ਐਲਨ ਜਿਹੜਾ ਟਰੰਪ ਦਾ ਹੋਣ ਲੱਗਿਆ ਅਮਰੀਕਾ 'ਚ, ਤਾਂ ਦੂਜੇ ਪਾਸੇ ਇੱਕ ਬਿੱਲ ਨੂੰ ਲੈ ਕੇ, ਬਿਗ ਬਿਊਟੀਫੁਲ ਬਿੱਲ ਨੂੰ ਲੈ ਕੇ ਕਾਫੀ ਰੋਸ ਆ ਜਿਹੜਾ ਜ਼ਾਹਰ ਕੀਤਾ ਸੀਗਾ। ਤਾਂ ਉਸੇ ਦੇ ਚੱਲਦਿਆਂ ਹੀ ਕਿਤੇ ਨਾ ਕਿਤੇ ਆਹਮੋ ਸਾਹਮਣੇ ਹੋਏ ਸੀਗੇ ਟਰੰਪ ਤੇ ਐਲਨ ਮਸਕ। ਤਾਂ ਐਲਨ ਮਸਕ ਦੇ ਪਿਤਾ ਐਰੋਲ ਮਸਕ ਵੱਲੋਂ ਵੀ ਜਿਹੜੀ ਅਪੀਲ ਕੀਤੀ ਗਈ ਸੀ ਐਲਨ ਮਸਕ ਨੂੰ ਕਿ ਉਹ ਟਰੰਪ ਨਾਲ ਜਿਹੜਾ ਮੱਥਾ ਨਾ ਲਗਾਉਣ, ਇਹ ਵੱਡੀ ਗਲਤੀ ਹੈ। ਤਾਂ ਟਰੰਪ ਨਾਲ ਮੱਥਾ ਲਗਾਉਣਾ ਉਸ ਦੀ ਵੱਡੀ ਗਲਤੀ ਹੋਏਗੀ, ਤਾਂ ਇਹ ਉਹ ਐਲਨ ਮਸਕ ਦੇ ਪਿਤਾ ਵੱਲੋਂ ਕਿਹਾ ਗਿਆ ਸੀ। ਤਾਂ ਹੁਣ ਕਿਤੇ ਜੇਕਰ ਦੇਖਿਆ ਜਾਵੇ ਤਾਂ ਐਲਨ ਮਸਕ ਬਿਲਕੁਲ ਝੁਕਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਐਲਨ ਮਸਕ ਵੱਲੋਂ ਆਪਣੀ ਜਿਹੜੇ ਆ ਰਾਸ਼ਟਰਪਤੀ ਟਰੰਪ ਬਾਰੇ ਪੋਸਟ ਪਾਈ ਸੀ ਉਹ ਵੀ ਹਟਾ ਦਿੱਤੀ ਗਈ ਹੈ। ਤਾਂ ਹੁਣ ਉਹਨਾਂ ਨੇ ਮਾਫੀ ਵੀ ਮੰਗੀ ਆ ਤੇ ਉਹਨਾਂ ਨੇ ਲਿਖਿਆ ਕਿ ਕੁਝ ਜ਼ਿਆਦਾ ਹੀ ਹੋ ਗਿਆ ਸੀ। ਤਾਂ ਉਹਨਾਂ ਨੇ ਸਿੱਧਾ ਟਵਿੱਟਰ ਹੈਂਡਲ ਤੇ ਲਿਖਿਆ ਕਿ ਜੋ ਟਵੀਟ ਕੀਤਾ ਸੀ ਉਸ ਵਿੱਚ ਜ਼ਿਆਦਾ ਹੀ ਕੁਝ ਲਿਖਿਆ ਗਿਆ ਸੀ। ਤਾਂ ਇਹ ਐਲਨ ਮਸਕ ਵੱਲੋਂ ਲਿਖਿਆ ਗਿਆ, ਤਾਂ ਉੱਥੇ ਉਸਨੇ ਕਿਹਾ ਕਿ ਮੈਨੂੰ ਇਸ ਤੇ ਅਫਸੋਸ ਹੈ ਤੇ ਮੈਂ ਮਾਫੀ ਮੰਗਦਾ। ਦੱਸ ਦਈਏ ਕਿ ਬਿਗ ਬਿਊਟੀਫੁਲ ਜਿਹੜਾ ਬਿੱਲ ਲੈ ਕੇ ਆਏ ਸੀ ਐਲਨ ਮਸਕ, ਜਿਸ ਦਾ ਕਾਫੀ ਜਿਹੜਾ ਵਿਰੋਧ ਵੀ ਹੋ ਰਿਹਾ ਸੀ, ਤਾਂ ਉੱਥੇ ਹੀ ਇਸੇ ਬਿੱਲ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਸੀ ਦੋਵੇਂ, ਜਿਸ ਦੇ ਚੱਲਦਿਆਂ ਇਹ ਮਾਮਲਾ ਇੰਨਾ ਕੁ ਵੱਧ ਗਿਆ ਕਿ ਐਲਨ ਮਸਕ ਨੇ ਰਾਸ਼ਟਰਪਤੀ ਟਰੰਪ ਦੇ ਸਲਾਹਕਾਰ ਵਜੋਂ ਜੋ ਅਹੁਦਾ ਦਿੱਤਾ ਗਿਆ ਸੀ ਉਸ ਤੋਂ ਅਸਤੀਫਾ ਦੇ ਦਿੱਤਾ ਸੀ। ਤੇ ਐਲਨ ਮਸਕ ਨੇ ਕਾਫੀ ਜਿਹੜੀਆਂ ਤਿੱਖੀਆਂ ਲਾਈਨਾਂ, ਜਿਹੜੇ ਤਿੱਖੇ ਸ਼ਬਦੀ ਵਾਰ ਹੈ ਜਿਹੜੇ ਰਾਸ਼ਟਰਪਤੀ ਟਰੰਪ ਤੇ ਕਰ ਦਿੱਤੇ ਸੀ। ਤਾਂ ਹੁਣ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਫੈਸਲੇ ਲੈ ਰਹੇ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਅਹਿਮ ਪਾਵਰ ਹੈ ਜਿਹੜੀ ਆਪਣੀ ਬਾਕੀ ਦੇਸ਼ਾਂ ਨੂੰ ਦਿਖਾ ਰਿਹਾ, ਤਾਂ ਦੂਜੇ ਪਾਸੇ ਐਲਨ ਮਸਕ ਹੁਣ ਟਰੰਪ ਅੱਗੇ ਝੁਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਐਲਨ ਮਸਕ ਵੱਲੋਂ ਮਾਫੀ ਹੈ ਜਿਹੜੀ ਉਹ ਮੰਗ ਲਈ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਜੋ ਪੋਸਟ ਕੀਤੀ ਸੀ ਉਸ ਤੇ ਕੁਝ ਜ਼ਿਆਦਾ ਹੀ ਲਿਖਿਆ ਗਿਆ ਸੀ।